ਢੰਢੋਲਤ ਢੂੰਡਤ ਹਉ ਫਿਰੀ ਢਹਿ ਢਹਿ ਪਵਨ ਕਰਾਰ। ਭਾਰੇ ਢਹਿਤੇ ਢਹਿ ਪਏ ਹੌਲੇ ਨਿਕਸੇ ਪਾਰ।
ਹਾਂ, ਢੰਢੋਲਤ ਢੂੰਡਤ ਹਉ ਫਿਰੀ,
ਹਾਂਜੀ।
ਮੈਂ ਲੱਭਦੀ ਫਿਰੀ, ਢੂੰਡਦੀ ਟੋਲਦੀ ਫਿਰੀ, ਢਹਿ ਢਹਿ ਪਵਨ ਕਰਾਰ।
ਹੂੰ ਹੂੰ ਹੂੰ
ਹੌਸਲਾ ਜਿਹੜਾ ਸੀ ਢਹਿੰਦਾ ਜਾਂਦਾ ਰਿਹਾ ਮੇਰਾ, ਵੀ ਲੱਭੂ ਕਿ ਨਹੀਂ ਲੱਭੂ,
ਅੱਛਾ ਜੀ।
ਮਿਲੂ ਕਿ ਨਹੀਂ ਮਿਲੂ, ਤੋ ਚਿੱਤੀ ਚ ਰਹੀ। ਕਦੇ ਹੌਸਲਾ ਢਹਿ ਜਾਂਦਾ ਸੀ, ਕਦੇ ਵੱਜ ਜਾਂਦਾ ਸੀ, ਕਦੇ ਢਹਿ ਜਾਂਦਾ ਸੀ, ਕਦੇ ਵੱਜ ਜਾਂਦਾ ਸੀ। ਢਹਿ ਢਹਿ ਪਵਨ ਕਰਾਰ, ਸਰੀਰ ਨੂੰ ਫਿਰ ਖੜਾ ਕਰਨਾ ਵੀ ਨਹੀਂ ਲੱਭੂ ਜ਼ਰੂਰ।
ਹੂੰ
ਢਹਿੰਦੇ ਢਹਿਣ ਵਾਲੇ ਸੀ ਜਿਹੜੇ,
ਹਾਂਜੀ,
ਉਹ ਢਹਿ ਗਏ, ਜਿਹੜੇ ਝੂਠੇ ਸੀ ਉਹ ਢਹਿ ਗਏ, ਜਿਹੜੇ ਹੌਸਲਾ ਛੱਡ ਕੇ ਉਹ ਢਹਿ ਗਏ।
ਹੂੰ
ਹੌਲੇ ਨਿਕਸੇ ਪਾਰ, ਜਿਹੜੇ ਹਲਕੇ ਰਹਿ ਗਏ ਨਾ, ਜਿਹੜੇ ਤਾਂ ਛੁੱਟ ਗਏ ਆਤਮਾ ਨਾਲ ਉਹ ਤਾਂ ਪਾਰ ਨਿਕਲ ਗਏ, ਜਿਹੜੇ ਸਣੇ ਜਿਨ੍ਹਾਂ ਨੇ ਸਰੀਰ ਦੀ ਵਿਨੋਦ ਨਹੀਂ ਛੱਡੀ ਉਹ ਢਹਿ ਗਏ।
ਅੱਛਾ ਜੀ, ਉਹ ਭਾਰੇ ਹੋ ਗਏ। ਹਾਂਜੀ, ਭਾਰੇ ਢਹਿਤੇ ਢਹਿ ਪਏ ਹੌਲੇ ਨਿਕਸੇ ਪਾਰ।
ਹਾਂ, ਭਾਰੇ ਰਹਿ ਗਏ ਨਾ ਉਹਨਾਂ ਦੇ ਨਾਲ, ਹਉਮੈ ਮੋਹ ਭਰਮ ਪੈਦਾ ਭਾਰ ਰਹਿ ਗਿਆ, ਜਿਹਨਾਂ ਕੋ ਹਉਮੈ ਮੋਹ ਭਰਮ ਪੈਦਾ ਭਾਰ ਰਹਿ ਗਿਆ, ਸਰੀਰ ਨਾਲ ਜੁੜੇ ਰਹਿ ਗਏ, ਉਹ ਢਹਿ ਗਏ।
ਹੂੰ ਹੂੰ ਹਾਂ ਹਾਂ ਠੀਕ ਹੈ ਜੀ।
ਹੌਲੇ ਹੌਲੇ ਪਾਰ, ਜਿਹੜੇ ਆਤਮਾ ਜਿਨ੍ਹਾਂ ਨੂੰ ਆਤਮਾ ਦੀ ਗੱਲ ਸਮਝ ਆ ਗਈ ਉਹ ਪਾਰ ਨਿਕਲ ਗਏ।
ਹਰਵੇ ਹਰਵੇ ਤਿਰ ਗਏ। ਠੀਕ ਹੈ, ਉਹ ਉਹੀ ਗੱਲ ਹੈ ਜੀ, Kabir ਜਦੋਂ ਕਹਿੰਦੇ ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ।
ਹਾਂ, ਹੱਥ ਤਰ ਗਏ, ਹਾਂ, ਬੁੱਢੇ ਜਿਨ ਸਿਰ ਪਾਰ।
ਠੀਕ ਹੈ ਜੀ। ਹਾਂਜੀ। ਅਮਰ ਅਜਾਚੀ ਹਰ ਮਿਲੇ ਤਿਨ ਕੇ ਹਉ ਬਲ ਜਾਉ, ਤਿਨ ਕੀ ਧੂੜ ਅਘੂਲੀਐ ਸੰਗਤ ਮੇਲ ਮਿਲਾਉ।
ਅਮਰ ਅਜਾਚੀ ਹਰ ਮਿਲੇ,
ਹਾਂਜੀ।
ਅਜਾਚੀ ਬਿਨ ਮੰਗਿਆ ਸਭ ਕੁਝ ਦੇਣ ਦਾ,
ਹੂੰ
ਅਮਰਾ ਪਦ ਮਿਲ ਜਾਂਦਾ, ਅਮਰਾ ਪਦ।
ਅੱਛਾ ਜੀ।
ਹਾਂ, ਅਜਾਚੀ ਹਰ ਮਿਲੈ, ਜਦ ਕੁਝ ਵੀ ਨਹੀਂ ਮੰਗਦੀ ਫਿਰ ਅਮਰ ਅਜਾਚੀ ਪਦ ਮਿਲਦਾ।
ਹੂੰ ਅੱਛਾ ਜੀ।
ਅੱਬੀ ਭੁੱਖਾਂ ਖਤਮ ਹੋ ਜਾਂਦੀਆਂ ਨੇ, ਫਿਰ ਅਮਰਾਪੁਰ ਦੀ ਅਮਰਾਪੁਰ ਦੀ ਪੁਰ ਦੀ ਪਦਵੀ ਮਿਲ ਜਾਂਦੀ ਹੈ।
ਹੂੰ
ਹਰ ਮਿਲੈ
ਹੂੰ
ਨਿਰਾਕਾਰੀ ਦੁਨੀਆ ਦੀ ਪਦਵੀ ਹੈ।
ਅੱਛਾ ਜੀ।
ਹਾਂ, ਫਿਰ
ਕਹਿੰਦਾ ਕਹਿੰਦਾ ਹਰ ਨੂੰ ਮਿਲ ਜੀਦਾ ਜਾ ਕੇ ਤਾਂ ਅਮਰ ਅਜਾਚੀ ਪਦ ਮਿਲਦਾ।
ਇਕੱਠਾ ਹੀ ਹੈ, ਇੱਕੋ ਹੀ ਗੱਲ ਹੈ।
ਅੱਛਾ ਜੀ।
ਉਹਨੂੰ ਮਿਲ ਜੀਦਾ ਅਮਰ ਅਜਾਚੀ ਨਾਲੇ ਮਿਲ ਜਾਂਦਾ, ਅਮਰ ਅਜਾਚੀ ਮਿਲ ਜਾਂਦਾ ਉਹਨੂੰ, ਉਹ ਮਿਲ ਜਾਂਦਾ।
ਠੀਕ ਹੈ।
ਹਾਂ,
ਤਿਨ ਕੇ ਹਉ ਬਲ ਜਾਉ।
ਜਿਨ੍ਹਾਂ ਨੂੰ ਅਮਰ ਅਜਾਚੀ ਪਦ ਮਿਲ ਜਾਂਦਾ ਤਿਨ ਕੇ ਹਉ ਬਲ ਜਾਊ। ਜਿਹੜੇ ਉਸ ਅਵਸਥਾ ਨੂੰ ਪਹੁੰਚ ਜਾਂਦੇ ਨੇ ਉਹਨਾਂ ਦੇ ਕੁਰਬਾਨ ਜਾਈਏ।
ਠੀਕ ਹੈ ਜੀ। ਤਿਨ ਕੀ ਧੂੜ ਅਘੂਲੀਐ ਸੰਗਤ ਮੇਲ ਮਿਲਾਓ।
ਤਿਨ ਕੀ ਧੂੜ ਅਘੋਲੀਐ, ਉਹਨਾਂ ਦੀ ਜਿਹੜੀ ਗੱਲ ਦੀ ਹੈ ਨਾ ਗਿਆਨ ਅਘੋਲੀ ਹੈ, ਉਹ ਦੂਏ ਦੇ ਮਿਕਸ ਕੀਤਾ ਜਾ ਸਕਦਾ, ਉਹ ਦੂਆ ਗਿਆਨ ਦੇ ਵਿੱਚ
ਹੂੰ
ਉਹ ਘੁਲਦਾ ਨਹੀਂ ਹੈ ਕਿਸੇ ਹੋਰ ਚੀਜ਼ 'ਚ ਮਿਕਸ ਅਪ ਨਹੀਂ ਹੁੰਦਾ। ਰੰਗ ਇੱਕ ਘੋਲ ਕੇ ਰੰਗ ਦੂਆ ਰੰਗ ਤੀਆ ਨਹੀਂ ਬਣਦਾ ਹੈ ਉਹਦਾ,
ਅੱਛਾ ਜੀ।
ਉਹ ਵੱਖਰਾ ਹੀ ਰਹਿੰਦਾ। ਸੱਚ ਨੂੰ ਤੁਸੀਂ ਝੂਠ 'ਚ ਮਿਕਸ ਨਹੀਂ ਕਰ ਸਕਦੇ, ਮਿਕਸ ਕੀਤਾ ਹੋਇਆ ਨਹੀਂ ਬੋਲਿਆ ਜਾ ਸਕਦਾ, ਇਹ ਫੜਿਆ ਜਾਂਦਾ।
ਹੂੰ ਅੱਛਾ ਜੀ।
ਉਹ ਧੂੜ ਘੋਲੀ ਹੈ, ਸੱਚ ਪਿਓਰੇ ਬੋਲ ਹੁੰਦਾ, ਨਹੀਂ ਤਾਂ ਸੱਚ ਫੜਿਆ ਜਾਂਦਾ।
ਹੂੰ
ਜਿੱਥੋਂ ਵੀ ਤੁਸੀਂ ਇਹਦੇ ਵਿੱਚ ਝੂਠ ਦਾ ਘੋਲ ਲਾ ਦੋਗੇ ਜਦੇ ਫੜਿਆ ਜਾਣਾ।
ਠੀਕ ਹੈ ਜੀ।
ਹਾਂ, ਤੇਰੀ ਧੂੜ ਅਘੋਲੀ ਹੈ।
ਸੰਗਤੀ ਮੇਲ ਮਿਲਾਓ।
ਸੰਗਤੀ ਮੇਲ ਮਿਲਾਓ, ਸੰਗਤ ਦੇ ਵਿੱਚ ਨੂੰ ਇੱਕ ਕਰ ਦਿੰਦਾ, ਮੇਲ ਮਿਲਾ ਦਿੰਦਾ ਸੰਗਤ ਦਾ। ਜਿਹੜੀ ਸੰਗਤ ਆਪਸ ਵਿੱਚ ਹੀ ਨਹੀਂ ਮੇਲ ਮਿਲਾ ਦਿੰਦਾ।
ਹੂੰ ਸੰਗਤ ਇੱਥੇ ਮਨ ਚਿੱਤ ਦੀ ਹੈ ਜੀ।
ਉਹ ਮਨ ਚਿੱਤ ਦੀ ਸੰਗਤ ਵੀ ਹੈ, ਬਾਹਰਲੀ ਸੰਗਤ ਵੀ ਹੈ।
ਅੱਛਾ ਜੀ।
ਜੇ ਗੁਰੂ ਦੀ ਜਿਹੜੀ ਸੰਗਤ ਸੀ ਇਹ ਗਿਆਨ ਹੀ ਸੀ ਇਕੱਠਾ ਕਰਦਾ ਸੰਗਤ ਨੂੰ। ਜਦੋਂ ਇਹ ਗਿਆਨ ਚਲਿਆ ਜਾਂਦਾ ਨਾ ਮਨ ਚਿੱਤ ਇਕੱਠਾ ਰਹਿੰਦਾ, ਨਾ ਇੱਕ ਦੂਏ ਨਾਲ ਕੋਈ ਇਕੱਠਾ ਰਹਿੰਦਾ।
ਠੀਕ ਹੈ ਜੀ।
ਸੰਗਤ ਆਪਸ ਵਿੱਚ ਮਿਲਾਉਣ ਵਾਲਾ, ਸੰਗਤ ਦੇ ਵਿੱਚ ਪ੍ਰੇਮ ਪੈਦਾ ਕਰਨ ਵਾਲੀ ਹੈ ਇਹ ਗਿਆਨ।
ਹੂੰ
ਇਹ ਗਿਆਨ, ਇਹ Gurmat ਦਾ ਗਿਆਨ ਸੰਗਤ ਦੇ ਵਿੱਚ ਏਕਤਾ ਪੈਦਾ ਕਰਨ ਵਾਲਾ, ਇੱਕ ਬਣਾਉਣ ਵਾਲਾ। ਹੁਣ ਏਕਤਾ ਕਿਉਂ ਨਹੀਂ ਹੈ? ਗਿਆਨ ਹੈ ਨਹੀਂ ਹੈ।
ਹੂੰ
ਹੁਣ ਇਹਦੇ ਵਿੱਚ ਹੋਰ ਕੁਝ ਮਿਲਾਤਾ, ਪਤਾ ਲੱਗਦਾ ਮਿਲਾਏ ਹੋਏ ਦਾ। ਭਾਈ ਗੁਰਦਾਸ ਦੀਆਂ ਬਾਰਾਂ ਦਾ ਮਿਲਾਤਾ, ਫੜੀਆਂ ਗਈਆਂ, ਪਤਾ ਲੱਗ ਗਿਆ। ਉਹ ਜੋ ਕੁਝ ਵੀ ਮਿਲਾਉਂਦੇ ਨੇ ਝੱਟ ਪਤਾ ਲੱਗ ਜਾਂਦਾ ਮਿਲਾਏ ਹੋਏ ਦਾ।
ਠੀਕ।
ਕੱਚਾ ਗੁਲੀ। ਇਸ ਕਰਕੇ ਸੰਪਰਦਾਇ ਬਣ ਗਏ।
ਹੂੰ
ਇਹਦੇ ਚ ਹੋਰ ਕੁਝ ਜਿਹੜਾ ਕੁਝ ਘੋਲ ਦਿੰਦਾ, ਸੰਤਾਂ ਨੇ ਪਾਪ ਨੂੰ ਘੋਲਤਾ, ਉਹਨਾਂ ਦੀ ਸੰਗਤ ਤਦ ਬਣ ਗਈ।
ਹੂੰ ਠੀਕ।
ਕਿਸੇ ਨੇ ਟਿੱਕਾ ਧੋਤੀ ਮਾਲਾ ਘੋਲਤੀ, ਉਹਦੀ ਸੰਗਤ ਹੋਰ ਬਣ ਗਈ।
ਹੂੰ
ਇਹਦੇ ਚ ਜੇ ਪਿਓਰ ਰਹੇ ਕੁਛ ਵੀ ਨਹੀਂ ਮਿਲ ਸਕਦਾ, ਅਕੁਲੀ ਹੈ। ਹਾਂ
ਹਾਂਜੀ। ਮਨ ਦੀਆ ਗੁਰ ਆਪਣੈ ਪਾਇਆ ਨਿਰਮਲ ਨਾਉ, ਜਿਨ ਨਾਮ ਦੀਆ ਤਿਸ ਸੇਵਸਾਂ ਤਿਸ ਬਲਿਹਾਰੈ ਜਾਉ।
ਹੁੰਦੀ ਆ ਗੁਰ ਆਪਣੇ ਮਨ ਤਾਂ ਆਪਣੇ ਸਤਿਗੁਰ ਨੂੰ ਦੇ ਦਿੱਤਾ, ਆਪਣੇ ਆਪਣੇ ਗੁਰਦੇਵ ਨੂੰ ਦੇ ਦਿੱਤਾ।
ਹੂੰ ਹੂੰ
ਪਾਇਆ ਨਿਰਮਲ ਨਾਮ, ਪ੍ਰਾਪਤੀ ਕਿਉਂ ਹੈ? ਨਿਰਮਲ ਨਾਮ ਦੀ ਪ੍ਰਾਪਤੀ ਹੈ।
ਹੂੰ
ਨਿਰਮਲ ਨਾਮ ਲੈ ਲਿਆ, ਦੇ ਦਿੱਤਾ।
ਹੂੰ
ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ।
ਹੂੰ
ਜੇ ਮਨ ਦੇ ਦੇਵੇ ਤਾਂ ਨਾਮ ਮਿਲ ਜਾਂਦਾ ਹੈ।
ਠੀਕ ਹੈ ਜੀ। ਜਿਨ ਨਾਮ ਦੀਆ ਤਿਸ ਸੇਵਸਾਂ
ਜਿਹਨੇ ਨਾਮ ਦਿੱਤਾ ਹੈ ਸਤਿਗੁਰ ਨੇ, ਉਸੇ ਦੀ ਸੇਵਾ ਕਰਦਾ,
ਤਿਸ ਬਲਿਹਾਰੇ ਜਾਉ।
ਤਿਸ ਬਲਿਹਾਰੇ ਜਾਉ।
ਠੀਕ ਹੈ ਜੀ।
ਸੇਵਾ ਕਰਦਾ ਉਹਦੇ ਬਲਿਹਾਰੇ ਜਾਂਦਾ।
ਹੂੰ ਜੋ ਉਸਾਰੇ ਸੋ ਢਾਸੀ ਤਿਸ ਬਿਨ ਅਵਰ ਨ ਕੋਏ, ਗੁਰ ਪ੍ਰਸਾਦੀ ਤਿਸ ਸੰਮਲਾ ਤਾਂ ਤਨ ਦੂਖ ਨਾ ਹੋਏ।
ਜਿਸ ਉਸਾਰੇ, ਜਿਹਨੇ ਉਸਾਰੇ ਇਹ ਸਰੀਰ ਐਡਾ ਵੱਡਾ ਕੀਤਾ, ਜਿਹਨੇ ਬੁੱਧੀ ਐਡੀ ਵੱਡੀ ਕੀਤੀ ਹੈ, ਜੀਵ ਐਡਾ ਵੱਡਾ ਕੀਤਾ,
ਹੂੰ
ਉਹੀ ਢਾਹੂਗਾ ਇਹਨੂੰ।
ਅੱਛਾ ਜੀ।
ਢਾਹ ਵੀ ਹੋ ਸਕਦਾ, ਜੇ ਬਣਾ ਸਕਦਾ, ਵਿਗਾੜ ਵੀ ਸਕਦਾ, ਢਾਹ ਵੀ ਸਕਦਾ।
ਹੂੰ
ਉਹ ਸਾਰੇ ਤੋਂ ਢਾਹ ਸੀ, ਤਿਸ ਬਿਨ ਨਾ ਕੋਈ, ਨਾ ਕੋਈ ਇਹਨੂੰ ਢਾਹ ਸਕਦਾ, ਨਾ ਕੋਈ ਉਸਾਰ ਸਕਦਾ, ਨਾ ਕੋਈ ਇਹਨੂੰ ਵਰ ਦੇ ਸਕਦਾ, ਨਾ ਕੋਈ ਇਹਨੂੰ ਸਰਾਪ ਦੇ ਸਕਦਾ।
ਅੱਛਾ ਜੀ।
ਹਾਂ, ਤੇ ਤੁਸੀਂ ਇਹੋ ਜਿਹੀ ਹੋ ਜੂ ਸ਼ਕੁੰਤਲਾ ਦੀ ਨਾ, ਤੂੰ ਭੁੱਲ ਜਾਏਗੀ, ਇਹ ਕਰ ਜਾਏਗੀ, ਉਹ ਕਰ ਜਾ, ਕਥਾਵਾਂ ਸਭ ਕੱਟ ਕੇ ਪਰੇ ਮਾਰੀ।
ਹੂੰ
ਉਹ ਜਿਹੜੀਆਂ ਕਥਾਵਾਂ ਬਣਾਈਆਂ ਹੋਈਆਂ ਪੁਰਾਣਿਕ ਬੜੇ ਬੜੇ ਜਿਹਨਾਂ ਦੀ ਇੱਜ਼ਤ ਹੈ, ਇੱਕੋ ਹੀ ਪੰਕਤੀ ਦੇ ਵਿੱਚ ਦੋ ਲਫ਼ਜ਼ ਐਸੇ ਲਿਖਤੇ, ਉਹਦਾ ਜੜੋਂ ਹੀ ਕੱਟ ਕੇ ਪਰੇ ਮਾਰੀ।
ਠੀਕ ਹੈ ਜੀ।
ਜਿਹਨੇ ਗੱਲ ਉਸਾਰਿਆ ਉਹੀ ਢਾਹ ਸਕਦਾ।
ਹੂੰ ਠੀਕ ਹੈ ਜੀ। ਬ੍ਰਹਮਾ ਵਿਸ਼ਨੂੰ ਮਹੇਸ਼ ਵਾਲਾ ਕੰਮ ਖਤਮ ਹੋ ਗਿਆ ਜੀ।
ਦੂਜੇ ਦੂਜੇ ਦਾ ਹੱਥ ਨਹੀਂ ਉੱਪੜਦਾ ਉੱਥੇ
ਹੂੰ
ਬਣਾਉਣ ਚ ਨਾ ਢਾਉਣ ਚ।
ਠੀਕ ਹੈ ਜੀ।
ਹਾਂ,
ਗੁਰ ਪ੍ਰਸਾਦੀ ਤਿਸ ਸੰਮਲਾ ਤਾਂ ਤਨ।
ਗੁਰ ਪ੍ਰਸਾਦੀ ਸਮਝਣਾ,
ਹੂੰ
ਉਹਦੇ ਗਿਆਨ ਦੀ ਕਿਰਪਾ ਨਾਲ
ਹੂੰ
ਉਹਦੇ ਸਮਾਨ ਆਪਣੇ ਆਪ ਨੂੰ ਬਣਾਵਾਂ, ਉਹੋ ਜਿਹੀ ਬਣਾ,
ਹੂੰ
ਉਹਦੀ ਸਮਾਨਤਾ ਲਵਾਂ, ਉਹੋ ਜਿਹੀ ਬਣਾ, ਉਹਦੇ ਵਰਗੀ ਰੂਪ ਆਪਣੀ, ਉਹਦੇ ਵਰਗਾ ਆਪਣਾ ਰੂਪ ਰੰਗ ਬਣਾਵਾਂ।
ਹੂੰ ਹੂੰ ਤਾਂ ਤਨ ਦੁੱਖ ਨਾ ਹੋਏ।
ਫਿਰ ਤਨ ਚ ਕੋਈ ਦੁੱਖ ਨਹੀਂ ਰਹਿਣਾ। ਜਦ ਘਾੜ ਤਾਂ ਆਪਣੇ ਤਨ ਦੀ ਵਰਗੀ ਉਹ ਘੜ ਲੈਣੀ ਹੈ, ਜਿਹੋ ਜਿਹਾ ਉਹ ਹੈ, ਫਿਰ ਦੁੱਖ ਨਹੀਂ ਰਹਿਣਾ।
ਠੀਕ ਹੈ ਜੀ।
ਆਪਣੇ ਚ ਤਬਦੀਲੀ ਲਿਆਉਣੀ ਹੈ, ਉਹਦੇ ਚ ਤਬਦੀਲੀ ਦੀ ਵੀ ਇੱਛਾ ਨਹੀਂ ਕਰਨੀ ਰੱਖਣੀ। ਉਹ ਤਬਦੀਲੀ ਲਿਆ ਇਹਦੀ ਇੱਛਾ ਨਹੀਂ ਕਰਨੀ।
ਹੂੰ
ਆਪਣੇ ਆਪਣੇ ਆਪ ਨੂੰ ਉਹਦੇ ਅਨੁਸਾਰ ਕਰਨਾ,
ਠੀਕ ਹੈ ਜੀ।
ਆਪਣੇ ਆਪ ਨੂੰ ਉਹਦੇ ਭਾਣੇ 'ਚ ਫਿੱਟ ਕਰਨਾ।
ਹੂੰ।